ਗੁਰੂ ਪਿਆਰਿਓ, ਉਸ ਵੇਲੇ ਦਾ ਇਹ ਅਸੂਲ ਸੀ ਕਿ ਜੇ ਕੋਈ ਬਾਦਸ਼ਾਹ ਕਿਸੇ ਨੂੰ ਕੋਈ ਪੋਸ਼ਾਕ ਭੇਟ ਕਰਦਾ ਹੈ, ਉਸੇ ਵੇਲੇ ਉਹ ਪਹਿਨਣੀ ਪੈਂਦੀ ਸੀ। ਪਰ ਕਲਗੀਧਰ ਪਾਤਸ਼ਾਹ ਮਹਾਰਾਜ ਆਜ਼ਾਦ ਸੋਚ ਦੇ ਮਾਲਕ ਸਨ। ਉਹਨਾਂ ਨੇ ਉਹ ਪੋਸ਼ਾਕ ਉਹ ਬਹਾਦਰ ਸ਼ਾਹ ਵੱਲੋਂ ਦਿੱਤੀਆਂ ਹੋਈਆਂ ਸਗਾਤਾਂ ਤੋਹਫੇ ਆਪਣੇ ਤੰਬੂ ਦੇ ਵਿੱਚ ਭੇਜ ਦਿੱਤੇ ਨੇ। ਬਹਾਦਰ ਸ਼ਾਹ ਨੇ ਕੋਈ ਨਾਰਾਜ਼ਗੀ ਜ਼ਾਹਰ ਨਹੀਂ ਕੀਤੀ ਕਿ ਸਤਿਗੁਰਾਂ ਨੇ ਮੇਰੀ ਪੋਸ਼ਾਕ ਨਹੀਂ ਪਹਿਨੀ। ਸਤਿਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਉੱਚੀ ਥਾਂ ਤੇ ਤਖਤ ਤੇ ਬੈਠੇ ਨੇ, ਬਹਾਦਰ ਸ਼ਾਹ ਆਪ ਨੀਵੇਂ ਥਾਂ ਤੇ ਬੈਠਿਆ ਹੈ। ਸਤਿਗੁਰਾਂ ਦਾ ਅਦਬ ਤੇ ਸਤਿਕਾਰ ਬਹਾਦਰ ਸ਼ਾਹ ਨੇ ਕੀਤਾ ਹੈ। ਔਰ ਉਸ ਵੇਲੇ ਕਲਗੀਧਰ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਬਹਾਦਰ ਸ਼ਾਹ, ਹੁਣ ਤੈਨੂੰ ਰਾਜ ਭਾਗ ਮਿਲ ਗਿਆ ਹੈ, ਜੋ ਵਾਅਦੇ ਕੀਤੇ ਸੀ ਉਹ ਆਪਣੇ ਵਾਅਦੇ ਨਿਭਾ। ਜਿਨ੍ਹਾਂ ਜਿਨ੍ਹਾਂ ਨੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਘਰ ਤੇ ਵਾਅਦੇ ਕੀਤੇ, ਸਾਡੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ, ਉਹ ਸਾਰੇ ਦੋਖੀ ਸਾਡੇ ਹਵਾਲੇ ਕਰਦੇ। ਜਿਵੇਂ ਕਲਗੀਧਰ ਪਾਤਸ਼ਾਹ ਮਹਾਰਾਜ ਬਹਾਦਰ ਸ਼ਾਹ ਕੋਲੋਂ ਢੱਕਾਂ ਦੀ ਮੰਗ ਕਰਦੇ ਨੇ, ਉਸ ਵੇਲੇ ਦਾ ਵੇਰਵਾ ਜਥਾ ਆਪ ਜੀ ਦੀ ਸੇਵਾ ਵਿੱਚ ਇਉਂ ਕਹਿ ਰਿਹਾ ਹੈ।
ਕਿਹਾ ਦਸ਼ਮੇਸ਼ ਗੁਰਾਂ ਨੇ, ਗੱਲ ਸੁਣ ਲੈ ਬਾਦਸ਼ਾਹ ਮੇਰੀ, ਅਸੀਂ ਵਾਅਦੇ ਪੂਰੇ ਕਰਤੇ, ਜਿਹੜੀ ਦਿਲ ਦੀ ਰੀਝ ਸੀ ਤੇਰੀ।
ਹੁਣ ਵਾਰੀ ਆ ਗਈ ਤੁਸਾਂ ਦੀ, ਪੂਰੇ ਕਰ ਤੇ ਕਰੇ ਜੋ ਵਾਅਦੇ। ਵੈਰੀ ਜਿਹੜੇ ਸਿੱਖ ਕੌਮ ਦੇ, ਹੁਣ ਬਾਦਸ਼ਾਹ ਤੂੰ ਅਸਾਂ ਨੂੰ ਫੜਾ ਦੇ।
ਕਿਹਾ ਦਸ਼ਮੇਸ਼ ਗੁਰਾਂ ਨੇ, ਗੱਲ ਸੁਣ ਲੈ ਬਾਦਸ਼ਾਹ ਮੇਰੀ, ਅਸੀਂ ਵਾਅਦੇ ਪੂਰੇ ਕਰਤੇ, ਜਿਹੜੀ ਦਿਲ ਦੀ ਰੀਝ ਸੀ ਤੇਰੀ।
ਹੁਣ ਵਾਰੀ ਆ ਗਈ ਤੁਸਾਂ ਦੀ, ਪੂਰੇ ਕਰ ਤੇ ਕਰੇ ਜੋ ਵਾਅਦੇ। ਵੈਰੀ ਜਿਹੜੇ ਸਿੱਖ ਕੌਮ ਦੇ, ਹੁਣ ਬਾਦਸ਼ਾਹ ਤੂੰ ਅਸਾਂ ਨੂੰ ਫੜਾ ਦੇ।
ਜ਼ਾਲਮ ਜਲਾਲਦੀਨ ਜੋ ਬਾਪ ਸਾਡੇ ਤੇ ਚਲਾਈ ਤੇ ਗਿਓ ਨੇ, ਦੂਜਾ ਹੈ ਅਲੀ ਹੁਸੈਨ ਖਾਨ, ਖਾ ਕੇ ਕਸਮ ਭਲਾਈ ਓਨੇ।
ਸ਼ਾਸਨ ਬਾਸ਼ਲ ਬੇਗ ਪਾਪੀ ਜੋ ਮੇਰੇ ਦਿਲ ਚ ਰੜਕ ਤੇ ਜਾਂਦੇ। ਵੈਰੀ ਜਿਹੜੇ ਸਿੱਖ ਕੌਮ ਦੇ, ਹੁਣ ਬਾਦਸ਼ਾਹ ਤੂੰ ਅਸਾਂ ਨੂੰ ਫੜਾ ਦੇ।
ਗੰਗੂ ਪਾਪੀ ਖੇੜੀ ਪਿੰਡ ਦਾ, ਗੰਗੂ ਪਾਪੀ ਖੇੜੀ ਪਿੰਡ ਦਾ, ਜਿਹਨੇ ਲੂਣ ਖਾ ਕੇ ਦਗਾ ਕਮਾਇਆ। ਜਾਨੀ ਮਾਨੀ ਖਾਨ ਰੰਗੜਾ, ਹੱਥ ਮੇਰਿਆਂ ਦੀ ਅੰਦਰਾਂ ਨੂੰ ਪਾਇਆ।
ਹੁੰਦਾ ਨਹੀਂ ਮਰਦ ਅਸਲੀ, ਜਿਹੜਾ ਵੈਰ ਲੈਣਾ ਦਿਲ ਚੋਂ ਭੁਲਾ ਦੇ। ਵੈਰੀ ਜਿਹੜੇ ਸਿੱਖ ਕੌਮ ਦੇ, ਹੁਣ ਬਾਦਸ਼ਾਹ ਤੂੰ ਅਸਾਂ ਨੂੰ ਫੜਾ ਦੇ।
ਧੌਲੇ ਦਾ ਉਸਮਾਨ ਖਾਨ ਹੈ, ਜਿੰਨੇ ਬੁੱਧੂ ਸ਼ਾਹ ਦਾ ਭਗਤ ਮਰਾਇਆ। ਛੱਡਣਾ ਨੀ ਉਸ ਪਾਪੀ ਨੂੰ, ਜਿੰਨੇ ਰੱਬ ਦਾ ਭਗਤ ਮਰਵਾਇਆ।
ਬੁੱਧੂ ਸ਼ਾਹ ਮਰਦ ਅਸਲੀ, ਜਿਹੜਾ ਸਿੱਖੀ ਲਈ ਪੁੱਤਰ ਮਰਾਵੇ। ਵੈਰੀ ਜਿਹੜੇ ਸਿੱਖ ਕੌਮ ਦੇ, ਹੁਣ ਬਾਦਸ਼ਾਹ ਤੂੰ ਅਸਾਂ ਨੂੰ ਫੜਾ ਦੇ।
ਜ਼ਾਲਮ ਵਜੀਦ ਖਾਨ ਜੋ, ਉਹਨੂੰ ਕੀਤੀਆਂ ਦੀ ਸਜ਼ਾ ਭਗਤਾਉਣੀ। ਵਸਦਾ ਓ ਬੇੜੇ ਸ਼ਹਿਰ ਹੈ, ਉਹਦੀ ਇੱਟ ਨਾਲ ਇੱਟ ਖੜਕਾਉਣੀ।
ਨਾਲੇ ਸੁੱਚਾ ਨੰਦ ਸੋਧਣਾ, ਤੇਲ ਮੱਚਦੀ ਉੱਤੇ ਜਿਹੜਾ ਪਾਵੇ। ਵੈਰੀ ਜਿਹੜੇ ਸਿੱਖ ਕੌਮ ਦੇ, ਹੁਣ ਬਾਦਸ਼ਾਹ ਤੂੰ ਅਸਾਂ ਨੂੰ ਫੜਾ ਦੇ।
ਆਖਿਆ ਗੁਰੂ ਸਾਹਿਬ ਨੇ, ਅੱਗੋਂ ਕਰਦਾ ਸ਼ਹਿਜ਼ਾਦਾ ਟਾਲਾ। ਰਾਜ ਵਿੱਚ ਫੁੱਟ ਪੈਣ ਦਾ, ਮੈਨੂੰ ਸੋਚਦਾ ਗੁਰੂ ਜੀ ਪਾਲਾ।
ਅੰਮ੍ਰਿਤ ਰਾਜ ਨੀਤੀ ਚੰਦਰੀ, ਸਾਰੇ ਕਰਕੇ ਮੁਕਰ ਗਿਆ ਵਾਦੇ। ਵੈਰੀ ਜਿਹੜੇ ਸਿੱਖ ਕੌਮ ਦੇ, ਹੁਣ ਬਾਦਸ਼ਾਹ ਤੂੰ ਅਸਾਂ ਨੂੰ ਫੜਾ ਦੇ। ਵੈਰੀ ਜਿਹੜੇ ਸਿੱਖ ਕੌਮ ਦੇ, ਹੁਣ ਬਾਦਸ਼ਾਹ ਤੂੰ ਅਸਾਂ ਨੂੰ ਫੜਾ ਦੇ।
ਕਲਗੀਧਰ ਦਸ਼ਮੇਸ਼ ਪਿਤਾ ਨੇ ਬਹਾਦਰ ਸ਼ਾਹ ਦੇ ਕੋਲੋਂ ਢੱਕਾਂ ਦੀ ਮੰਗ ਕੀਤੀ ਹੈ, ਇਹਨਾਂ ਦੋਖੀਆਂ ਦੀ ਮੰਗ ਕੀਤੀ ਹੈ। ਗੁਰੂ ਪਿਆਰਿਓ, ਜਦੋਂ ਵੋਟਾਂ ਹੁੰਦੀਆਂ ਨੇ, ਲੀਡਰ ਵੱਡੇ ਵੱਡੇ ਵਾਅਦੇ ਕਰ ਜਾਂਦੇ ਨੇ ਜਨਤਾ ਦੇ ਨਾਲ, ਸੰਗਤ ਦੇ ਨਾਲ।